ਹੁਣ ਫਿਰ ਚੱਲੇ ਆ ਪੰਜਾਬ ਵੱਲ ਨੂੰ ਕਿ ਫੈਲੀ ਹੈ ਜੀ, ਕਿਉਂਕਿ ਇਹਨੇ ਲਾਗ ਲਾਗ ਨਦੀ ਨੇ ਸਾਰਾ ਨੁਕਸਾਨ ਕਰਤਾ ਸੀ। ਤੇ ਉਹ ਗਿਆ ਜੀ ਮੁੰਡਾ ਅੰਦਰ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਅੱਜ ਦੇ ਬਲੌਗ ਦੇ ਵਿੱਚ। ਤੇ ਰਾਤੀ ਸੀ ਆਪਾਂ ਮਨਾਲੀ ਤੇ ਆਪਣੇ ਹੋਟਲ ਦਾ ਬਾਹਰ ਦਾ ਵਿਊ ਤੇ ਸਾਹਮਣੇ ਖੜੀ ਗੱਡੀ ਜੀ ਆਪਣੀ ਤੇ ਅੰਦਰ ਦਾ ਹਾਲਾਤ ਕੁਝ ਇਦਾਂ ਦੇ।
Good morning, guys.
ਹਾਂਜੀ।
Morning.
ਹੁਣ ਇਹ ਤੋਂ ਬਾਅਦ ਅਗਲਾ ਪਲਾਨ ਬਾਈ?
Next plan is breakfast.
ਨਹੀਂ ਨਹੀਂ, ਇੱਥੋਂ ਨਿਕਲਣ ਤੋਂ ਬਾਅਦ।
ਰਾਫਟਿੰਗ ਦਾ ਪ੍ਰੋਗਰਾਮ ਬਣ ਰਿਹਾ, ਬਾਕੀ ਦੇਖਦੇ ਹਾਂ।
ਹਾਂਜੀ ਪ੍ਰਿੰਸ ਸ਼ਰਮਾ।
ਹਾਂਜੀ ਹਾਂਜੀ, ਰਾਫਟਿੰਗ ਕਰਨੀ ਹੈ ਜੀ।
ਕਿੰਨੀ ਦੇਰ ਦਾ ਸਫ਼ਰ? 6 ਤੋਂ 7 ਘੰਟੇ। ਚਲੋ ਜੀ, ਹੁਣ ਮਿਲਦੇ ਹਾਂ ਬ੍ਰੇਕਫਾਸਟ ਤੇ। ਇਹ ਹੈ ਜੀ ਸਾਡੇ ਹੋਟਲ ਦਾ ਅੰਦਰ ਦਾ ਵਿਊ। ਤੇ ਫਿਲਹਾਲ ਤਾਂ ਆਪਾਂ ਲੱਗੇ ਆ ਜੀ ਚੱਲਣ ਹੁਣ। ਆਪਣਾ ਸਮਾਨ ਵਗੈਰਾ ਆ ਗਿਆ ਤੇ ਜਿਹੜੀ ਪੇਮੈਂਟ ਰਹਿੰਦੀ ਆ ਉਹ ਕਰਕੇ ਨਾਲ ਦੀ ਨਾਲ ਆਪਾਂ ਚੱਲਦੇ ਹਾਂ। ਹੁਣ ਆਪਾਂ ਰੁਕਣਾ ਜਾ ਕੇ ਭੁੰਤਰ, ਕਿਉਂਕਿ ਆਪਾਂ ਕਰਨੀ ਹੈ ਰਾਫਟਿੰਗ। ਤੇ ਫਿਲਹਾਲ ਬਿੱਲ ਪੇ ਕਰਕੇ ਨਿਕਲਦੇ ਹਾਂ ਜੀ ਆਪਾਂ ਹੁਣ ਇੱਥੋਂ, ਕਿਉਂਕਿ ਸਮਾਂ ਪਹਿਲਾਂ ਹੀ 11:30 ਦਾ ਸਮਾਂ ਹੋਇਆ ਤੇ ਅੰਦਰ ਆ ਗਿਆ। ਮੈਮ, ਕਾਰਡ ਮਿਲ ਜੂਗਾ? ਇਹ ਹੈ ਜੀ ਇਹਨਾਂ ਦਾ ਕਾਰਡ। ਫਿਲਹਾਲ ਸਾਡੇ ਅਸੀਂ ਫੋਨ ਕਰਿਆ ਕਰ, ਗਰਮੀ ਬਹੁਤ ਜ਼ਿਆਦਾ ਜੀ, 46 ਡਿਗਰੀ ਟੈਂਪਰੇਚਰ ਆਪਣੇ ਪਿੰਡਾਂ ਵੱਲ ਦਾ, ਪੰਜਾਬ ਦਾ। ਤੇ ਇੱਥੋਂ ਦਾ ਟੈਂਪਰੇਚਰ ਕਿੰਨਾ ਪ੍ਰਿੰਸ ਵੀਰ? ਇਹ ਪਈ ਜੀ, ਬਹੁਤ ਵਧੀਆ ਹੋਟਲ ਹੈ ਜੀ, ਬਹੁਤ ਜ਼ਿਆਦਾ।
ਇੱਥੋਂ ਹੀ ਤੁਸੀਂ? ਅੱਛਾ, ਸਿਕਿਉਰਿਟੀ ਮੇ ਹੋ ਤੁਸੀਂ। ਹੋਟਲ ਵੀ ਵਧੀਆ। ਅਸੀਂ ਨਾ ਪਹਿਲਾਂ ਇੱਧਰੋਂ ਵੀ ਆਏ ਆ ਘੁੰਮ ਕੇ, ਨਾਰਕੰਡਾ, ਨਾਰਕੰਡੇ ਤੋਂ ਅਸੀਂ ਘੁੰਮੇ ਆ ਜੀ ਉੱਪਰ ਨੂੰ। ਮੋਹਾਲੀ, ਮੋਹਾਲੀ ਸੇ ਹੀ ਹੈ ਹਮ ਘੁੰਮੇ। ਮਤਲਬ ਜਦ ਦੇ ਪਿੰਡ ਤੋਂ ਨਿਕਲੇ ਨਾ, ਨਾਰਕੰਡਾ ਕੋਈ ਵੀ ਹੋਟਲ ਵਧੀਆ ਨਹੀਂ ਮਿਲਿਆ। ਫਸਟ ਇਹ ਹੋਟਲ ਮਿਲਿਆ ਜਿਹੜੇ ਕਹਿੰਦੇ ਖਾਣ ਪੀਣਾ ਵੀ ਵਧੀਆ ਲੱਗਿਆ, ਡਿਨਰ ਬ੍ਰੇਕਫਾਸਟ ਸਭ ਟੌਪ ਦਾ ਜੀ। ਹੁਣ ਰੱਖਦੇ ਆ ਜੀ ਸਮਾਨ ਪਹਿਲਾਂ ਤੇ ਫਿਰ ਚੱਲਦੇ ਆ। ਠੰਡੇ ਏਰੀਏ ਤੋਂ ਬਾਅਦ ਜੀ ਹੁਣ ਫਿਰ ਚੱਲੇ ਆ ਪੰਜਾਬ ਵੱਲ ਨੂੰ, ਜਿੱਥੇ ਪਹਿਲਾਂ ਹੀ ਗਰਮੀ ਨੇ ਕਹਿਰ ਮਚਾਇਆ ਜੀ। ਬਾਕੀ ਇਹ ਜਿੰਨੀ ਕਿ ਤੁਸੀਂ ਦੇਖ ਰਹੇ ਹੋ ਨਾ ਸੜਕਾਂ ਟੁੱਟੀਆਂ ਹੋਈਆਂ, ਇਹ ਪਿਛਲੇ ਸਾਲ ਦੇ ਮੀਂਹ ਨੇ ਕਰਿਆ ਹੋਇਆ ਹਾਲ ਹੈ, ਕਿਉਂਕਿ ਪਿਛਲੇ ਸਾਲ ਇੱਥੇ ਮੀਂਹ ਨੇ ਤਬਾਹੀ ਜਿਹੜੀ ਉਹ ਕਾਫੀ ਕੀਤੀ ਸੀ ਤੇ ਹਲੇ ਵੀ ਉਹਦਾ ਕੰਮ ਚੱਲਦਾ ਏ। ਤੇ ਬਾਕੀ ਕਿੱਦਾਂ ਰਿਹਾ ਵੀ ਟ੍ਰਿਪ ਅੰਮ੍ਰਿਤਸਰ ਮਾ?
ਬਹੁਤ ਬਹੁਤ ਵਧੀਆ ਜੀ, ਬਹੁਤ ਵਧੀਆ।
ਤੇ ਹੁਣ ਫੇਰ ਗਰਮੀ 'ਚ?
ਗਰਮੀ 'ਚ ਹੁਣ ਜਾਣਾ ਪੈਣਾ ਜੀ, ਕਿਆ ਕਰਨਾ।
ਹਾਂ ਵੀ ਯਾਰ।
ਉੱਥੇ ਜਾ ਕੇ ਫੇਰ ਉਹੀ ਏਸੀ ਲਾ ਲਿਓ, ਪੱਖਾ ਤੇਜ਼ ਕਰ ਲਿਓ, ਪਾਣੀ ਲਾ ਲਿਓ, ਠੰਡਾ ਪੀ ਲਿਓ।
ਬਾਕੀ ਠੰਡ ਦਾ ਆਨੰਦ ਮਾਣਿਆ ਪੂਰਾ।
ਪੂਰਾ ਜੀ ਪੂਰਾ।
ਇਹ ਜਿੱਥੇ ਕਿ ਤੁਸੀਂ ਨਦੀ ਦੇਖ ਰਹੇ ਹੋ ਨਾ, ਇਹ ਜਿੰਨੀ ਕੁ ਫੈਲੀ ਹੈ ਪਿਛਲੇ ਸਾਲ ਮੀਂਹ ਕਰਕੇ ਫੈਲੀ ਹੈ ਜੀ, ਕਿਉਂਕਿ ਇਹਨੇ ਲਾਗ ਲਾਗ ਨਦੀ ਨੇ ਸਾਰਾ ਨੁਕਸਾਨ ਕਰਤਾ ਸੀ। ਤੇ ਫਿਲਹਾਲ ਜਾਂਦੇ ਜਾਂਦੇ ਲਾਸਟ ਵਾਰੀ ਦੇ ਬਰਫ਼ ਵਾਲੇ ਪਹਾੜ, ਕਿਉਂਕਿ ਇਹ ਤੋਂ ਬਾਅਦ ਤਾਂ ਗਰਮੀ ਹੀ ਦਿਖਣੀ ਹੈ। ਮਨਾਲੀ ਤੋਂ ਨਿਕਲਣ ਬਾਹਰ ਪਹਿਲਾਂ ਲੱਗਿਆ ਜੀ ਕਾਰ ਵਾਸ਼ ਕਰਾਉਣ, ਕਿਉਂਕਿ ਕਾਰ ਦੇ ਹਾਲਾਤ ਤੁਹਾਨੂੰ ਪਤਾ ਹੀ ਆ ਨਾ। ਕਾਜਾਂ ਤੋਂ ਮਨਾਲੀ ਰੋਡ ਤੇ ਜਿਹੜੇ ਹਾਲਾਤ ਸੀ, ਜਿਹੜੇ ਰਾਸਤੇ ਸੀ, ਉਹਨਾਂ ਨੇ ਜਿਹੜਾ ਹਾਲਾਤ ਹੈ ਉਹ ਗੱਡੀ ਦੇ ਇਦਾਂ ਦੇ ਕਰਤੇ, ਕਿਉਂਕਿ ਤਕਰੀਬਨ ਤਕਰੀਬਨ ਸਾਰੇ ਰਸਤੇ ਟੁੱਟੇ ਹੋਏ ਨੇ। ਤੇ ਫਿਲਹਾਲ ਆਪਾਂ ਖੜੇ ਹਾਂ ਮਨਾਲੀ ਤੋਂ ਬਾਹਰ ਤੇ ਕਰਾਵਾਂਗੇ ਗੱਡੀ ਦੀ ਵਾਸ਼ਿੰਗ, ਤੇ ਉਹ ਤੋਂ ਬਾਅਦ ਚੱਲਾਂਗੇ ਫਿਰ ਰੁਕਣਾ ਆਪਾਂ ਸਟਾਪ ਭੁੰਤਰ, ਕਿਉਂਕਿ ਆਪਾਂ ਉੱਥੇ ਜਾ ਕੇ ਕਰਨੀ ਹੈ ਰਾਫਟਿੰਗ। ਲੱਗ ਜੇਗੀ। ਹਾਂਜੀ।
कितने पैसे जी? अभी तो मनाली में है जी। हाँ जी। कितने पैसे जी? चार बंदे जी, चार बंदे हैं जी। कितना फिर भी?
ठीक है, मैं ना पहले भी आपसे करके गया था, आपको याद होगा। तो देख लिया, नेट 2 घंटे दिखाता, 9 घंटे में बाहर होया। हाँ, हेलो। ਗੱਡੀ ਕਿੰਨੀ ਦੂਰ ਲੰਘ
ਇਹ ਹੋ ਰਹੀ ਹੈ ਜੀ ਪੈਰਾਗਲਾਈਡਿੰਗ। ਇਹ ਵੀ ਆਪਾਂ ਕਰੀ ਹੋਈ ਹੈ, ਇਹਦੀ ਵੀ ਵੀਡੀਓ ਤੁਹਾਨੂੰ ਮੈਂਸ਼ਨ ਕਰ ਦਾਂਗੇ ਵਿੱਚ। ਇਹ ਵੀ ਭੁੰਤਰੇ ਹੁੰਦੀ ਹੈ, ਪੈਰਾਗਲਾਈਡਿੰਗ ਤੇ ਰਾਫਟਿੰਗ। ਇਹ ਬੋਰਡ ਲੱਗੇ ਹੋਏ ਨੇ ਜੀ ਜਦੋਂ ਆਪਾਂ ਮਨਾਲੀ ਤੋਂ ਤੁਰਦੇ ਹਾਂ, ਪੈਰਾਗਲਾਈਡਿੰਗ ਤੇ ਰਾਫਟਿੰਗ ਦੇ। ਇਹ ਜਦ ਪਿਛਲੇ ਸਾਲ ਦੀ ਜਦ ਪਾਣੀ ਨੇ ਤਬਾਹੀ ਮਚਾਈ, ਇੱਥੇ ਸਾਰਾ ਰੋਡ ਤੋੜਤਾ ਸੀ ਤੇ ਹੁਣ ਤਾਂ ਫਿਲਹਾਲ ਬਣ ਗਿਆ ਜੀ। ਬਾਕੀ ਤੁਸੀਂ ਇੱਧਰ ਦੇਖ ਹੀ ਸਕਦੇ ਹੋ, ਜਿੰਨੇ ਵੀ ਇਹ ਢੇਰ ਲੱਗੇ ਹੋਏ ਨੇ ਪੱਥਰਾਂ ਦੇ, ਇਹ ਸਾਰੇ ਦੇ ਸਾਰੇ ਪਾਣੀ ਦੇ ਨਾਲ ਆਏ ਹੋਏ ਨੇ। ਪਹੁੰਚ ਗਿਆ ਜੀ ਪੈਰਾਗਲਾਈਡਿੰਗ ਰਾਫਟਿੰਗ, 666 ਨੰਬਰ, ਬਲਵੰਤ, ਇਹ ਨੰਬਰ ਹੈ ਜੀ ਇਹਨਾਂ ਦਾ। ਹਾਂਜੀ। ਤੇ ਆਪਾਂ ਪਹਿਲਾਂ ਵੀ 2 ਸਾਲ ਪਹਿਲਾਂ ਇੱਥੇ ਰਾਫਟਿੰਗ ਕਰ ਚੁੱਕੇ ਹਾਂ ਜੀ। ਨਾਲੇ ਕਿਤੇ ਤੁਹਾਨੂੰ ਦੱਸਿਆ ਪੈਰਾਗਲਾਈਡਿੰਗ। ਤੇ ਮੁੰਡੇ ਲੱਗੇ ਕੱਪੜੇ ਕੱਢਣ ਤੇ ਸਾਥੋਂ ਪਹਿਲਾਂ ਇਹ HR ਵਾਲੇ ਬਾਈ। ਕਿਹੜਾ ਪਿੰਡ ਹੈ ਵੀਰ? ਹੈ ਜੀ? ਕੈਥਲ। ਅੱਛਾ, ਅੱਛਾ, ਹਰਿਆਣੇ ਤੋਂ ਬਾਈ ਆਪਣੇ। ਇਹ ਵੀ ਕਰ ਚੁੱਕੇ ਨੇ ਜੀ।
जल्दी करना है ना।
ਹਾਂਜੀ।
गाड़ी रेडी, सब कुछ रेडी है।
ਹਾਂਜੀ, ਹਾਂਜੀ। ਚਲੋ ਬਈ ਛੇਤੀ ਛੇਤੀ। ਆਪਾਂ 2 ਸਾਲ ਪਹਿਲਾਂ ਵੀ ਕਰਕੇ ਗਏ ਆ ਜੀ, ਫੇਰ ਆਏ ਆ ਉਹਨਾਂ ਕੋਲ, ਬਲਵੰਤ ਜੀ ਕੋਲ। ਤੇ ਰੇਟ ਵੀ ਇਹਨਾਂ ਨੇ ਸਾਡੇ ਕੋਲ ਜਾਇਜ਼ ਹੀ ਲਿਆ ਤੇ ਸਾਥੋਂ ਪਹਿਲਾਂ ਕੈਥਲ ਵਾਲੇ ਵੀਰੇ ਕਰਕੇ ਹਟੇ ਨੇ। ਚੱਲ ਬਈ ਜੱਸੀ ਸਿਆਂ, ਕੱਢ ਕੱਪੜੇ ਹੁਣ, ਹੋ ਜਾ ਤਿਆਰ। ਪਾ ਲੀਆਂ ਚੱਪਲਾਂ ਮੁੰਡਿਆਂ ਨੇ, ਹੋ ਗਏ ਤਿਆਰ ਬਈ। ਤੇ ਇਹ ਸਾਡਾ ਜਿਹੜਾ ਟੂਰ ਸੀ, ਇਹ ਬੰਦੇ ਕੋਲ ਨੇ ਸਪਾਂਸਰ ਕਰਿਆ, ਇਹ ਬੰਦੇ ਨੇ, ਪ੍ਰਿੰਸ ਸ਼ਰਮਾ ਨੇ। ਪੈਸੇ ਧੇਲੇ ਸਾਰੇ ਇਹਦੇ ਕੋਲ ਹੈ ਬਾਈ, ਅਸੀਂ ਤਾਂ ਘਰਦਿਆਂ ਨੇ ਇਦਾਂ ਹੀ ਕੱਢਤੇ। ਲਓ ਜੀ, ਆ ਗਿਆ ਜਿੱਥੇ ਰਾਫਟਿੰਗ ਹੁੰਦੀ ਹੈ। ਤੇ ਫਿਲਹਾਲ ਜਿਹੜੀ ਅਗਲੀ ਵੀਡੀਓ ਹੈ ਉਹ ਆਪਾਂ ਕਰਾਂਗੇ ਇਹਨਾਂ ਦੇ GoPro 'ਚ, ਕਿਉਂਕਿ ਆਪਣਾ ਫੋਨ ਉੱਤੇ ਪਾਣੀ ਦਾ ਚੱਕਰ ਰਹਿੰਦਾ ਤੇ ਇਹਨਾਂ ਵਾਲਾ ਸੇਫ ਨਹੀਂ ਹੁੰਦਾ। ਇਹ ਰਿਹਾ ਡਰਾਈਵਰ। ਤਿਆਰ ਹੈ। ਹੋ ਗਏ ਬੰਦੇ ਤਿਆਰ, ਲੱਗੇ ਨੇ ਆਪਣਾ ਆਪਣਾ ਸਮਾਨ ਕੱਢਣ। ਰਾਫਟਿੰਗ ਤੋਂ ਪਹਿਲਾਂ ਚੈੱਕ ਕਰ ਲਓ ਜੀ ਇੱਕ ਵਾਰੀ ਤੁਸੀਂ ਇੱਥੇ ਦਾ ਵਿਊ। ਤੇ ਬੰਦੇ ਲੱਗੇ ਹੁਣ ਤਿਆਰ, ਸਾਡੀ ਲੱਗੀ ਹੈ ਜੀ ਕਿਸ਼ਤੀ ਉਤਰਨ। ਤੇ ਆਪਣੀ ਦਿਖ ਰਹੀ ਇਦਾਂ। ਫਿਲਹਾਲ ਇੱਥੇ ਕਾਫੀ ਜਿਹੜੇ ਨੇ ਘੁੰਮਣ ਵਾਲੇ ਰਾਫਟਿੰਗ ਵੀ ਕਰਦੇ ਨੇ, ਕਿਉਂਕਿ ਰਾਫਟਿੰਗ ਮਨਾਲੀ ਦੀ ਤੇ ਸਭ ਤੋਂ ਖਤਰਨਾਕ ਤਾਂ ਸੁਣੀ ਦੀ ਹੈ ਜੀ ਰਿਸ਼ੀਕੇਸ਼ ਦੀ। ਫਿਲਹਾਲ ਅਸੀਂ ਪਹਿਲਾਂ ਵੀ ਕਰ ਚੁੱਕੇ ਹਾਂ 9 ਕਿਲੋਮੀਟਰ ਦੀ ਤੇ ਹੁਣ ਵੀ 9 ਕਿਲੋਮੀਟਰ ਦੀ ਕਰਾਂਗੇ। ਤੇ ਆ ਰਹੀ ਅੱਗੇ ਦਾ। ਇੱਥੇ ਦਰਖਤ ਨੇ ਜੀ ਲੰਬੇ ਲੰਬੇ, ਮਤਲਬ ਜੇ ਤੁਸੀਂ ਪਿੱਛੇ ਤੋਂ ਕਰਦੇ ਹੋ ਚਾਹੇ ਅੱਗੇ ਤੋਂ ਲਾਉਂਦੇ ਹੋ, ਆ ਕੇ ਉਹਨਾਂ ਨੇ ਤੁਹਾਨੂੰ ਰਾਫਟਿੰਗ ਸਟਾਰਟ ਇੱਥੋਂ ਕਰਾਉਣੀ ਆ। ਇਹਨੂੰ ਮੇਨ ਸਟੇਸ਼ਨ ਸਮਝ ਸਕਦੇ ਹੋ ਤੁਸੀਂ ਰਾਫਟਿੰਗ ਦਾ। ਤੇ ਚੱਲ ਰਹੀ ਆਪਣੀ ਕਿਸ਼ਤੀ ਹੁਣ ਥੱਲੇ ਵੱਲ ਨੂੰ, ਤੇ ਚੱਲਦੇ ਹਾਂ ਜੀ ਹੁਣ। ਦੇਖਣਾ ਰੱਬ ਰਾਖਾ, ਬਾਕੀ ਪੱਥਰ ਬਹੁਤ ਨੇ ਥੱਲੇ। ਦੇ ਦੇ, ਹੋ ਗਿਆ ਜੀ ਰੈਡੀ?
चलो आगे खींचो। हाँ, स्टार्ट है। वन, टू, एक, दो, एक, दो।
छोड़ो छोड़ो, चलो बैठ जाओ आराम आराम से। हैवी वेट आगे बैठो, हैवी वेट। आप तो हैवी है। एक बार ट्राई करो, गेट डाउन, गेट डाउन कैसे बोला है? हेलो, आप उस साइड को, घुटने नीचे। हाँ ठीक है, पकड़िए। कम बैक बोल तो वापस आना है। अगर कम बैक बोलो तो ऐसे बैठना, ठीक है? सीट से खड़े नहीं होना, ओके? चलो। वीडियो स्टार्ट है, ओके? बाय करो वीडियो में एक बार। Okay guys, get down. मुंह बंद रखना, ठीक है? Come back, get back.
ਜੀ ਆ ਜੀ ਇੱਥੇ ਆਪਣਾ ਪੈਰਾਗਲਾਈਡਿੰਗ, ਰਾਫਟਿੰਗ। ਆਪਾਂ ਪੈਰਾਗਲਾਈਡਿੰਗ ਵੀ ਇੱਥੇ ਹੀ ਕਰਕੇ ਗਏ ਆ ਪਹਿਲਾਂ ਬੱਲੂ ਜੀ ਕੋਲ।
ਓਕੇ।
ਤੇ ਦੂਜੀ ਆ ਆਪਣੀ ਇਸ ਟਾਈਮ।
ਓਕੇ।
ਹਾਂਜੀ।
ਵਿੱਚ ਬੜਾ ਤੇਜ਼ ਚੱਲ।
ये फ्लो के हिसाब से रहेगा, मैं तो सिर्फ वालिंग कंट्रोल ही करने वाला हूँ, पत्थर से बचाने वाला।
ਉਹ ਗਿਰ ਗਿਆ ਬਾਈ।
ਆ ਰਹੀ ਨਾ ਲਾਈਟ?
ਹਾਂਜੀ।
ਲਾਈਟ ਆ ਰਹੀ ਵਿੱਚ?
ਆ ਰਹੀ, ਆ ਰਹੀ, ਪੂਰੀ ਨਜ਼ਾਰਾ। ਇਹ
जस्सी, कैसी है? कैसी है जस्सी, कैसी है? हाँ जैनी, कैसी है?
ਬਹੁਤ ਵਧੀਆ ਬਾਈ, ਬਹੁਤ ਆਨੰਦ ਆ ਰਿਹਾ।
ਲਾ ਕੈਮਰਾ ਫੜੀਏ।
भैया, अच्छे से बनाओ, हिलाओ मत, अच्छा वीडियो बनाओ, हिलाओ मत। इसको बनाने दो, मैं उठा दूंगा इसको।
ਇਹ ਹੈ ਜੀ ਆਪਣਾ ਫਸਟ ਟਾਈਮ ਆਪਾਂ ਉਤਰੇ ਆ ਆਪਣਾ ਰਾਫਟਿੰਗ ਕਰਦੇ ਹੋਏ ਤੇ ਆਨੰਦ ਪੂਰਾ ਆ ਰਿਹਾ ਜੀ। ਲੱਤਾਂ ਹੋ ਗਈਆਂ ਸੁੰਨ ਥੱਲੇ ਕਿਉਂਕਿ ਪਾਣੀ ਬਹੁਤ ਠੰਡਾ।
ਜੈਕਟ ਜੀ ਖੋਲ ਦੇ ਜੈਨੀ ਕਹਦੇ।
ਹਾਂਜੀ।
हाँ, एक मिनट, मेरे साथ 1 2 3 में आपने जंप करना, ठीक है? 1 2 3। Okay, get down. ਚੱਕ ਦੋ।
ਰਾਫਟਿੰਗ ਕਰਨ ਤੋਂ ਬਾਅਦ ਜੀ ਹੁਣ ਫੇਰ ਆਪਾਂ ਰੈਡੀ ਆ, ਹੁਣ ਚੱਲਦੇ ਆ ਅੱਗੇ ਨੂੰ। ਕਿ ਸਮਾਂ ਪਹਿਲਾਂ ਹੀ ਹੋ ਗਿਆ 3 ਵਜੇ ਦਾ, ਕਿਉਂਕਿ ਆਪਾਂ ਨੂੰ ਟਾਈਮ ਪਹਿਲਾਂ ਤਾਂ 2 ਘੰਟੇ ਤਾਂ ਆਪਣੇ ਇੱਥੇ ਹੀ ਫੁੱਟ ਗਏ ਸੀ। ਤੇ ਇਹ ਰਹੀ ਰਾਫਟਿੰਗ ਤੇ ਪੈਰਾਗਲਾਈਡਿੰਗ ਦਾ ਬੋਰਡ, ਪਰ ਇਹ ਕਹਿੰਦੇ ਪੈਰਾਗਲਾਈਡਿੰਗ ਹਲੇ ਬੰਦ ਹੈ ਕਿਉਂਕਿ ਮੌਸਮ ਕਰਕੇ। ਹਲੇ ਤੇਜ਼ ਹਵਾ ਤੁਸੀਂ ਦੇਖ ਸਕਦੇ ਹੋ ਨਾ, ਹਵਾ ਤੇ ਮੀਂਹ ਵੀ। ਸਾਨੂੰ ਪੂਰੀ ਆਪਣਾ ਉਹਦੇ ਦਾ ਦੂਜਾ ਮੀਂਹ ਲੱਗਿਆ ਜੀ। ਪਹਿਲਾਂ ਸਾਨੂੰ ਲੱਗਿਆ ਆ ਕੇ ਰਾਸਤੇ 'ਚ ਲੱਗਿਆ ਸੀ ਤੇ ਦੂਜੀ ਵਾਰੀ ਲੱਗਿਆ ਮੀਂਹ ਆਪਾਂ ਨੂੰ ਹੁਣ ਆ ਕੇ ਮਨਾਲੀ। ਤੇ ਫਿਲਹਾਲ ਆਪਾਂ ਹੁਣ ਚੱਲਦੇ ਹਾਂ ਜੀ ਸਿੱਧਾ ਪੰਜਾਬ ਵੱਲ ਨੂੰ ਤੇ ਉੱਥੇ ਜਾ ਕੇ ਮਾਣਦੇ ਹਾਂ ਗਰਮੀ। ਰੈਡੀ ਬਾਈ? ਚਲੋ ਭਾਈ ਫਿਰ। ਰਾਫਟਿੰਗ ਕਰਦੇ ਹੋਏ ਆਪਾਂ ਰੁਕੇ ਜੀ ਇੱਥੇ ਤੇ ਬੰਦਾ ਨੂੰ ਲੱਗੀ ਭੁੱਖ। ਹਾਂ, ਦੋ ਬਣਾ ਦੇ। ਬੰਦਾ ਕਹਿੰਦਾ ਵੀ ਬਾਅਦ ਚ ਪੈਸੇ ਦੇ ਦਿਓ, ਕੋਈ ਚੱਕਰ ਨਹੀਂ। ਇਸ ਕਰਕੇ ਬੰਦੇ ਕੋਲ ਦੁਬਾਰਾ ਤੋਂ ਆ ਕੇ ਰੁਕੇ ਆ ਜੀ ਸਪੈਸ਼ਲ ਤਿਆਰ ਹੋਣ ਤੋਂ ਬਾਅਦ। ਅੱਗੇ ਪ੍ਰਿੰਸ ਫੇਰ ਆਪਣਾ ਬੰਦਾ ਪਾਣੀ ਦੇ ਵਿੱਚ। ਮਿਰਚੀ ਨਾਰਮਲ। ਬੰਦਾ ਬੜਾ ਵਧੀਆ ਨਿਕਲਿਆ ਬਾਈ। ਨਹੀਂ ਦੂਜੇ ਦਾ ਹੁੰਦਾ ਬੰਦਾ ਕਿਤੇ ਲੈ ਕੇ ਨਾ ਪੈਸੇ ਭੱਜੇ, ਹੈ ਨਾ। ਪਰ ਬੰਦੇ ਨੇ ਸਪੈਸ਼ਲ ਇਹ ਗੱਲ ਕਹੀ, ਤੁਸੀਂ ਬਾਅਦ ਚ ਦੇ ਦਿਓ, ਕੋਈ ਚੱਕਰ ਨਹੀਂ, ਪਹਿਲਾਂ ਖਾ ਲਓ, ਆ ਕੇ ਦੇ ਦਿਓ ਪੈਸੇ। ਤਾਂ ਫਿਰ ਮਨ ਨਹੀਂ ਕੀਤਾ ਜੀ ਬੰਦੇ ਨੂੰ ਇਦਾਂ ਹੀ ਛੱਡ ਗਏ। ਆਪਾਂ ਆ ਕੇ ਖੜ ਗਏ ਜੀ ਕੁੱਲੂ 'ਚ, ਕਿਉਂਕਿ ਸਮਾਂ ਸੀ 3:15 ਦਾ, ਵੀ ਚਲੋ ਰੋਟੀ ਖਾ ਕੇ ਫਿਰ ਚੱਲਦੇ ਆਂ। ਫਿਲਹਾਲ ਕੁੱਲੂ ਦਾ ਵਿਊ ਇਦਾਂ ਦਾ ਤੇ ਆਪਾਂ ਖੜੇ ਆ ਕੁੱਲੂ ਇੱਕ ਰੈਸਟੋਰੈਂਟ 'ਚ। ਅੱਗੇ ਕੁੱਲੂ ਵੀ ਪਾਣੀ ਨੇ ਤਬਾਹੀ ਜਿਹੜੀ ਉਹ ਕਾਫੀ ਕੀਤੀ ਹੈ, ਇੱਥੇ ਤੁਹਾਨੂੰ ਪਤਾ ਨਹੀਂ ਲੱਗਾ, ਪਿੱਛੇ ਸੜਕਾਂ ਨੇ ਜਿੰਨੀ ਕੁ ਉਹ ਤੋੜੀਆਂ ਪਈਆਂ। ਕੁੱਲੂ ਆਪਾਂ ਰੋਟੀ ਖਾਧੀ ਜੀ ਇਸ ਢਾਬੇ ਤੇ। ਫਿਲਹਾਲ ਮੌਸਮ ਤਾਂ ਮੀਂਹ ਵਾਲਾ ਹੋਇਆ ਹੋਇਆ ਨਾ, ਤੇ ਚੱਲਦੇ ਆਂ ਜੀ ਹੁਣ ਆਪਣਾ ਪਿੰਡ ਵੱਲ ਨੂੰ। ਚੱਲ ਭਾਈ। ਇਹ ਜੀ ਕੁੱਲੂ ਤੋਂ ਅੱਗੇ ਰੋਡ, ਕਿਉਂਕਿ ਸੜਕਾਂ ਤਾਂ ਤਕਰੀਬਨ ਤਕਰੀਬਨ ਸਾਰੇ ਕਿਤੇ ਵਧੀਆ ਬਣ ਗਈਆਂ ਨੇ ਹੁਣ। ਬਾਕੀ ਵਿਊ ਚੈੱਕ ਕਰੋ। ਬਾਕੀ ਪੁੱਛਦੇ ਆ ਬੰਦੇ ਨੂੰ। ਹਾਂ ਬਾਈ, ਘਰ ਜਾਣ ਨੂੰ ਜੀ ਕਰ ਰਿਹਾ ਬਾਈ ਤੇਰਾ?
ਬਿਲਕੁਲ ਵੀ ਨਹੀਂ ਬ੍ਰੋ।
ਹਾਂਜੀ।
ਜਾਣਾ ਜਿਸ ਤਰ੍ਹਾਂ ਜਾਣਾ।
ਇਹ ਇੱਕੇ ਬੰਦਾ ਸੀ ਸਾਡੇ ਗਰੁੱਪ 'ਚ ਜਿਹੜਾ ਬੰਦਾ ਕਹਿੰਦਾ ਘਰੇ ਜਾਣਾ।
ਵਹਿ ਵਾਲਾ ਹੀ ਹੈ।
ਸਹੀ ਗੱਲ ਹੈ ਬਾਈ।
ਬਾਕੀ ਕਿਸੇ ਦਾ ਬਾਈ ਜੀ ਨਹੀਂ ਕਰ ਰਿਹਾ। ਫਿਲਹਾਲ ਮੌਸਮ ਇੱਥੇ ਵਧੀਆ ਜੀ, ਜਿਉਂ ਜਿਉਂ ਅੱਗੇ ਨੂੰ ਵਧ ਰਹੇ ਆ
ਦਿਲ ਘਟ ਰਿਹਾ।
ਦਿਲ ਘਟ ਵੀ ਰਿਹਾ ਤੇ ਤਾਪਮਾਨ ਵੀ ਵਧ ਰਿਹਾ ਬਾਈ। ਬਾਕੀ ਸੜਕ ਚੈੱਕ ਕਰੋ ਵੀਰੇ ਤੁਸੀਂ, ਸੜਕਾਂ ਤਕਰੀਬਨ ਸਾਰੀ ਵਧੀਆ ਬਣ ਗਈਆਂ ਨੇ। ਇਹ ਹੈ ਜੀ ਆਪਣੀ ਦੂਜੀ ਟਨਲ ਬਾਈ, ਇੱਕ ਜਿਹੜੀ ਉਹ ਸੀ ਇਹ ਤੋਂ ਪਹਿਲਾਂ ਹੀ ਹੈ, ਇਹ ਉੱਪਰ ਵਾਲੀ ਬਾਅਦ ਵਾਲੀ। ਤੇ ਇਦਾਂ ਦੀਆਂ ਬਾਈ ਹੁਣ ਤੱਕ ਟਨਲ ਨੰਬਰ 12 ਮੰਡੀ, ਚੰਡੀਗੜ੍ਹ ਤੇ ਪਠਾਨਕੋਟ। ਮਨਾਲੀ ਤੱਕ ਘੱਟੋ ਘੱਟ ਸਾਨੂੰ ਇਹ ਤੀਜੀ ਟਨਲ ਆਈ ਹੈ ਜੀ ਕੁੱਲੂ ਤੋਂ ਨਿਕਲਦੇ ਹੋਏ। ਤੇ ਟਨਲਾਂ ਵੀ ਸਾਰੀਆਂ ਵਧੀਆ ਬਣੀਆਂ ਹੋਈਆਂ ਨੇ। ਤੇ ਫਿਲਹਾਲ ਤਾਂ ਬੋਲਣਾ ਨਹੀਂ ਸੀ ਤਾਂ ਬੋਲਿਆ ਪਹਿਲਾਂ ਟਨਲ ਦੇ ਬਾਰੇ। ਇਹ ਜਾਮ ਲੱਗਿਆ ਹੋਇਆ ਜੀ ਮੰਡੀ ਤੋਂ ਪਹਿਲਾਂ 5 ਕਿਲੋਮੀਟਰ ਪਹਿਲਾਂ, ਤੇ ਜਾਮ ਵੀ ਕਾਫੀ ਵੱਡਾ। ਤੇ ਫਿਲਹਾਲ ਤਾਂ ਆਪਣੀ ਆਦਤ ਹੈ ਜਾ ਕੇ ਜਾਮ ਖੁਲਾਈਏ, ਜੇ ਨਾ ਖੁੱਲਿਆ ਫਿਰ ਵੈਸੇ ਮੁੜ ਆਵਾਂਗੇ। ਬਾਕੀ ਬੰਦੇ ਲੱਗੇ ਜਾਮ ਦੀ ਸਨੈਪਾਂ ਲੈਣ।
ਇੱਕ ਗੱਡੀ ਹੋਵੇਗੀ।
ਹਾਂ ਬਈ, ਇਹ ਚੀਜ਼ ਤੋਂ ਖਿੱਚ ਪਾ ਰਹੀ ਸਾਨੂੰ। ਹਾਂ, ਜੱਸੀ, ਓ ਜੱਸੀ, ਇਹ ਚੀਜ਼ ਤਾਂ ਨਹੀਂ ਖਿੱਚ ਪਾ ਰਹੀ।
ਕੁਆਟਰ ਜਿਹਾ ਲੈ ਲੈ।
ਹਾਂ, ਪੱਕਾ ਲਾ ਲੈਂਗੇ। ਚੱਲ ਫਿਰ ਚੱਲੇ ਆ ਜੀ ਕੁਆਟਰ ਲੈਣ। ਤੇ ਕੁਆਟਰ ਲੈ ਕੇ ਜੱਸੀ, ਕਿਹੜੀ ਲਾਣੀ ਬਾਈ? ਓ ਜੱਸੀ, ਕਿਹੜੀ ਲਾਣੀ? ਹਾਂ ਫਿਰ ਕਿਹੜੀ ਲੈਣੀ? ਓ ਮੁੜਿਆ ਬਸੰਦਰਾ ਮੁੜਿਆ। ਮੈਂ ਪਿੰਕੇ ਜਰਗ ਨੂੰ ਕਰ ਰਿਹਾ ਸੈਂਡੀ ਵੀ। ਇਹ ਪਿੰਕੇ ਬਾਈ ਮੁੜ ਗਿਆ ਵਾਪਸ ਮੁੰਡਾ।
ਉਹ ਕਿਹੜੀ ਚਾਹੀਦੀ?
ਉਹ ਪਿੰਕੇ ਜਰਗ ਨੂੰ ਕਰ ਰਿਹਾ ਮੈਂ ਫੋਨ ਮੈਂ ਬਾਈ ਵੀ। ਦਿਓ ਕਰਾਂ ਨੂੰ ਫੋਨ।
ਮੈਂ ਵੀ ਪਹਾੜ ਗਿਰ ਗਿਆ ਰੋ, ਅੱਜ ਨਹੀਂ ਸਕਦਾ।
ਮੈਂ ਅੱਜ ਨਹੀਂ ਆ ਸਕਦੇ। ਅੱਗੇ ਸਾਹਮਣੇ ਬਣਿਆ ਹੋਇਆ ਜੀ ਮੰਦਿਰ ਤੇ ਨਾਲ ਖੇਤੀ ਦਾ, ਕਿਉਂਕਿ ਇੱਥੇ ਵੀ ਖੇਤੀ ਹੈ ਜਿਹੜੀ ਉਹ ਛੋਟੇ ਛੋਟੇ ਕਿਆਰੀਆਂ ਕਰਕੇ ਕਰੀ ਜਾਂਦੇ ਨੇ। 12 ਵਜੇ ਮਨਾਲੀ ਤੋਂ ਤੁਰੇ ਆ, ਮਨਾਲੀ ਤੋਂ 10 ਕਿਲੋਮੀਟਰ ਨਹੀਂ ਆਏ ਤੇ ਰਾਫਟਿੰਗ। 2000 ਡੀਜ਼ਲ।
ਲਿਓ ਜੀ, ਫਾਈਨਲ ਪਹੁੰਚ ਗਏ ਆਪਾਂ ਬਨੂੜ। ਤੇ ਪਹਿਲਾਂ ਘਰ ਚ ਤਾਰ ਕੇ ਆਈਏ ਜੱਸੀ ਨੂੰ, ਤੇ ਫਿਰ ਚੱਲਦੇ ਆਂ ਘਰ ਵੱਲ ਨੂੰ ਆਪਣੇ। ਪਤਾ ਲੱਗਿਆ ਤਾਂ ਗਰਮੀ ਕਾ ਜਾ ਕੇ। ਪਹੁੰਚ ਗਿਆ ਜੀ ਬਨੂੜ। ਹਾਂ ਜੀ ਬਿੱਲਾ ਜੀ, ਕੀ ਹਾਲ ਹੈ? ਬਸ ਠੀਕ ਹੈ, ਆ ਜਾ ਸਮਾਨ ਚਕਾ ਫਿਰ। ਚਲੋ ਵੀ ਜੱਸੀ ਸਿਆਂ। ਲਓ ਜੀ, ਜੱਸੀ ਦਾ ਵੀ ਤਾਰਤਾ ਸਮਾਨ। ਠੀਕ ਆ ਬ੍ਰੋ? ਠੀਕ ਹੈ ਬਾਈ।
ਪਿੱਛੇ ਵੀ ਤੇਰਾ ਹੀ ਹੈ।
ਮਿਹਰਬਾਨੀ ਯਾਰ। ਲਓ ਜੀ, ਜੱਸੀ ਕਰਤਾ ਡ੍ਰੌਪ। ਚੰਗਾ ਬਿੱਲੇ। ਘੁੰਮ ਲਏ ਬਾਈ ਜਿੰਨਾ ਘੁੰਮਣਾ ਸੀ ਪ੍ਰਿੰਸ ਮਾ। ਕੱਲ ਤਾਂ ਦੁਕਾਨ ਤੇ ਵੀ ਆਣਾ ਹੰਗਰ ਹੱਬ ਤੇ।
ਆ ਜਾ ਦੁਕਾਨ ਪਾ।
ਲਓ ਜੀ, ਫਾਈਨਲ ਪਹੁੰਚ ਗਏ ਆਪਾਂ ਆਪਣੇ ਪਿੰਡ 'ਚ, ਖੇੜੀ ਗੁਰਨਾ 'ਚ। ਤੇ ਪਹਿਲਾਂ ਡ੍ਰੌਪ ਕਰਾਂਗੇ ਹਰਸ਼ ਨੂੰ, ਫਿਰ ਵਾਰੀ ਮੇਰੀ ਤੇ ਗੱਡੀ ਲੈ ਜਾਊਗਾ ਪ੍ਰਿੰਸ। ਚਲ ਵੀ ਹਰਸ਼ਪ੍ਰੀਤ ਸਿਆਂ, ਉਧਰ ਥੱਲੇ।
Good night bro.
Good night.
Bye bye.
Bye bye bye. Okay ਜੀ। ਡਾਟਾ ਕੇਬਲ ਛਿਆ ਕੇ ਪਈ ਹੈ।
ਦੇਖਿਓ ਹੁਣ ਮੇਰੇ ਘਰ ਜਾਣ ਦਾ ਸਟਾਈਲ ਤੁਸੀਂ।
ਚਲ ਬਾਈ, ਖੜ ਜਾ ਬਾਈ, ਬੰਦੇ ਦੇ ਘਰ ਐਂਟਰੀ ਹੋ ਲੈਣ ਦੇ ਇੱਕ ਵਾਰੀ। ਇਹ ਹੋ ਗਿਆ ਜੀ ਮੁੰਡਾ ਅੰਦਰ, ਕਿਉਂਕਿ ਉੱਥੇ ਤਾਂ ਠੰਡ ਸੀ ਬਹੁਤ ਜ਼ਿਆਦਾ, ਤੇ ਠੰਡ 'ਚ ਸਾਨੂੰ ਪਤਾ ਹੀ ਹੈ ਆਨੰਦ ਪੂਰਾ ਆਪਾਂ ਮਾਣਿਆ। ਤੇ ਫਿਲਹਾਲ ਹੁਣ ਗਰਮੀ 'ਚ ਫਿਰ ਤੋਂ ਦੁਬਾਰਾ ਤੋਂ। ਤੇ ਅੱਜ ਦਾ ਬਲੌਗ ਕਰਦੇ ਹਾਂ ਜੀ ਇੱਥੇ ਦੀ ਐਂਡ। ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ।